ਕਿੱਡਾ ਵੱਡਾ ਵਿਜ਼ਨ ਹੈ ਨਰਿੰਦਰ ਮੋਦੀ ਜੀ ਦਾ, ਜੇਪੀ ਨੱਡਾ ਜੀ ਦਾ ਔਰ ਗ੍ਰਹਿ ਮੰਤਰੀ ਜੀ ਦਾ ਕਿ ਬਿਹਤਰੀਨ ਵਿਅਕਤੀ ਨੂੰ ਬਿਹਤਰੀਨ ਮਹਿਕਮਾ ਦਿੱਤੇ ਹੈ, ਕਿਉਂਕਿ ਇੰਡਸਟਰੀ ਦੀ ਗਰੋਥ ਵਾਸਤੇ ਇਨਫਰਾਸਟ੍ਰਕਚਰ ਦਾ ਅੱਗੇ ਵਧਣਾ ਬੜਾ ਜ਼ਰੂਰੀ ਹੈ। ਪੰਜਾਬ ਜਿਹੜਾ ਹੈ ਉਹ ਅੱਗੇ ਵਧੇ, ਪੰਜਾਬ ਜੋ ਹੈ ਖੁਸ਼ੀਆਂ ਦੇ ਵਿੱਚ ਆਵੇ, ਪੰਜਾਬ ਦੀ ਇਕੋਨਮੀ ਅੱਗੇ ਵਧੇ ਔਰ ਉਹਦੇ ਵਿੱਚ ਕੋਈ ਅੜਚਨ ਨਾ ਆਵੇ। ਕਿ ਕੋਈ ਵੀ ਨਵਾਂ ਵਿਅਕਤੀ ਆਂਦਾ ਹੈ ਪਾਰਟੀ ਦੇ ਵਿੱਚ ਤੇ ਕਾਰਜਕਰਤਾ ਉਨੀ ਜਲਦੀ ਨਾਲ ਉਹਦੇ ਨਾਲ ਮਿਕਸਅਪ ਨਹੀਂ ਹੁੰਦਾ, ਮਗਰ ਤੁਸੀਂ ਪੂਰੀ ਕੈਂਪੇਨ ਦੇ ਵਿੱਚ ਦੇਖਿਆ ਹੋਣਾ, ਕੋਈ ਕਾਰਜਕਰਤਾ, ਕੋਈ ਵਿਅਕਤੀ ਆਪ ਮੁਹਾਰੇ ਲੱਗਾ ਸੀ। ਕਈ ਜਗ੍ਹਾ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਉਹੀ ਲੋਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਪਿੱਛੇ ਖੜੇ ਆ, ਉਹੀ ਲੋਕ ਜਿਹੜੇ ਆ ਉਹ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੇ ਪਿੱਛੇ ਖੜੇ ਆ, ਹੈ ਨਾ? ਦੇਖਣ ਨੂੰ ਮਿਲਿਆ ਨਾ। ਯਾਨੀ ਕਹਿਣ ਦਾ ਮਤਲਬ ਇਹ ਹੈ ਵੀ ਇਹ ਰਲ ਮਿਲ ਕੇ ਇੱਕ ਮਿਲੀ ਜੁਲਾ ਸਿਸਟਮ ਚਲਾ ਰਹੇ ਸੀ। ਇਹ ਕਿਸਾਨੀ ਰੀੜ੍ਹ ਦੀ ਹੱਡੀ ਹੈ ਤੇ ਇੰਡਸਟਰੀ ਵੀ ਰੀੜ੍ਹ ਦੀ ਹੱਡੀ ਹੈ, ਕਿਉਂਕਿ ਇੰਡਸਟਰੀ ਤੋਂ ਬਿਨਾ ਰੈਵਨਿਊ ਜਨਰੇਟ ਨਹੀਂ ਹੋ ਸਕਦਾ, ਇੰਡਸਟਰੀ ਤੋਂ ਬਿਨਾ EMPLOYMENT generate ਨਹੀਂ ਹੋ ਸਕਦੀ। ਨਮਸਕਾਰ ਜੀ।
ਕਿੰਨਾ ਕੁ ਇੱਕ ਤਾਂ ਪਹਿਲਾਂ ਕਹਿ ਸਕਦੇ ਆ ਕਿ ਤੋਹਫਾ ਜੋ ਹੈ ਲੁਧਿਆਣਾ ਸ਼ਹਿਰ ਨੂੰ ਮਿਲਿਆ, ਪੰਜਾਬ ਨੂੰ ਮਿਲਿਆ। ਸੋ ਇਸ ਦੇ ਨਾਲ ਕੀ ਲੱਗਦਾ ਹੈ ਕਿ ਹੁਣ ਇੰਡਸਟਰੀ ਦੀ ਗਰੋਥ ਹੋਏਗੀ, ਕਿਉਂਕਿ ਇੰਡਸਟਰੀ ਜੋ ਹੈ ਕਾਫੀ ਨੀਚੇ ਜਾਂਦੀ ਨਜ਼ਰ ਆ ਰਹੀ ਸੀ ਪਿਛਲੇ ਸਾਲ?
ਲੁਧਿਆਣਾ ਦੀ ਇੰਡਸਟਰੀ ਨੂੰ ਮਾਨਯ ਨਰਿੰਦਰ ਮੋਦੀ ਜੀ ਨੇ ਇੱਕ ਬਿਹਤਰੀਨ ਤੋਹਫਾ ਦਿੱਤਾ। ਬਹੁਤ ਲੰਬੇ ਸਮੇਂ ਤੋਂ ਇੱਥੋਂ ਜਦੋਂ ਅਸੀਂ ਹੋਸ਼ ਸੰਭਾਲੀ, ਸਿਰਫ ਇੱਕ ਵਾਰੀ ਮੰਤਰੀ ਰਹੇ ਤੁਹਾਡੇ ਸ਼ਰਮਾ ਜੀ, ਆਪਣਾ ਜਿਹੜਾ ਕੀ ਨਾਂ, ਮਨੀਸ਼ ਤਿਵਾੜੀ ਜੀ, ਇੱਕੋ ਵਾਰੀ ਮੰਤਰੀ ਰਹੇ, ਮਗਰ ਉਹਨਾਂ ਨੇ ਪੰਜਾਬ ਵਾਸਤੇ ਔਰ ਲੁਧਿਆਣਾ ਵਾਸਤੇ ਕੋਈ ਖਾਸ ਕੰਮ ਨਹੀਂ ਕੀਤਾ। ਔਰ ਬੜੀਆਂ ਉਮੀਦਾਂ ਦੇ ਆਸਾਂ ਦੇ ਨਾਲ ਅੱਜ ਲੁਧਿਆਣਾ ਦੇ ਵਾਸੀ ਜਿਹੜੇ ਨੇ ਸਾਡੇ ਰਵਨੀਤ ਬਿੱਟੂ ਜੀ ਨੂੰ ਦੇਖ ਰਹੇ ਨੇ। ਔਰ ਤੁਸੀਂ ਦੇਖੋ ਕਿ ਕਿੱਡਾ ਵੱਡਾ ਵਿਜ਼ਨ ਹੈ ਨਰਿੰਦਰ ਮੋਦੀ ਜੀ ਦਾ, ਜੇਪੀ ਨੱਡਾ ਜੀ ਦਾ ਔਰ ਗ੍ਰਹਿ ਮੰਤਰੀ ਜੀ ਦਾ ਕਿ ਬਿਹਤਰੀਨ ਵਿਅਕਤੀ ਨੂੰ ਬਿਹਤਰੀਨ ਮਹਿਕਮਾ ਦਿੱਤੇ ਹੈ, ਕਿਉਂਕਿ ਇੰਡਸਟਰੀ ਦੀ ਗਰੋਥ ਵਾਸਤੇ ਇਨਫਰਾਸਟ੍ਰਕਚਰ ਦਾ ਅੱਗੇ ਵਧਣਾ ਬੜਾ ਜ਼ਰੂਰੀ ਹੈ।
ਲੁਧਿਆਣਾ ਤੋਂ ਜੋ ਫਰੇਟ ਕੋਰੀਡੋਰ ਚੱਲ ਰਿਹਾ ਹੈ, ਹੋਰ ਜਿੰਨੇ ਵੀ ਕੰਮ ਹੋ ਰਹੇ ਰੇਲਵੇ ਦੇ ਵਿੱਚ, ਉਹਦੀ ਸਾਡੀ ਬਹੁਤ ਲੋੜ ਸੀ। ਲੋਜਿਸਟਿਕ ਦੇ ਵਾਸਤੇ ਸਾਨੂੰ ਬੜੀ ਪਰੇਸ਼ਾਨੀ ਹੁੰਦੀ ਸੀ, ਕਿਉਂਕਿ ਦਿੱਲੀ ਤੋਂ ਹੀ ਜ਼ਿਆਦਾ ਫਲਾਈਟਸ, ਦਿੱਲੀ ਤੋਂ ਹੀ ਜ਼ਿਆਦਾ ਜੋ ਹੈ ਰੇਲਵੇ ਦਾ ਨੈਟਵਰਕ ਸੀ ਤੇ ਇੱਥੋਂ ਮਾਲ ਦਿੱਲੀ ਜਾਵੇ, ਕਦੇ ਇੱਥੇ ਜਾਵੇ, ਤੇ ਉਹਦੇ ਵਾਸਤੇ ਲੁਧਿਆਣਾ ਤੋਂ ਹੀ ਇੱਕ ਮੰਤਰੀ ਦਾ ਬਣ ਜਾਣਾ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਔਰ ਲੁਧਿਆਣਾ ਵਾਸੀ ਬੜੇ ਖੁਸ਼ ਨੇ, ਕਿਉਂਕਿ ਐਸੇ ਮਿਲਨਸਾਰ ਔਰ ਲੋਕਾਂ ਦੇ ਕੰਮ ਆਉਣ ਵਾਲੇ ਮੰਤਰੀ ਇੱਥੋਂ ਬਣੇ ਨੇ। ਔਰ ਮੈਂ ਕਹਿੰਦਾ ਪਿਛਲੇ 2-3 ਦਿਨਾਂ ਦੇ ਵਿੱਚ ਵਿੱਚ ਹਜ਼ਾਰਾਂ ਦੇ ਲੋਕ ਹਿਸਾਬ ਦੇ ਨਾਲ ਮੈਸੇਜਿਸ, ਫੋਨ ਮਿਲ ਮਿਲ ਕੇ ਲੋਕ ਸਾਡੇ ਵੀ ਮੂੰਹ ਮਿੱਠੇ ਕਰਾ ਰਹੇ ਆ ਕਿ ਇੱਕ ਬਿਹਤਰੀਨ ਮੰਤਰੀ ਜੋ ਹੈ ਲੁਧਿਆਣਾ ਤੋਂ ਮਿਲਿਆ।
ਸੋ ਸਰ, ਲੋਕਾਂ ਨੇ ਜੋ ਹੈ ਗੱਲ ਕਰੀ, ਅਗਰ ਬਿੱਟੂ ਸਾਹਿਬ ਇੱਥੋਂ ਜਿੱਤੇ ਨਹੀਂ, ਕਾਂਗਰਸ ਜੋ ਇੱਥੋਂ ਐਮਪੀ ਦੀ ਸੀਟ ਜਿੱਤੀ ਹੈ, ਲੇਕਿਨ ਉਹਨਾਂ ਨੂੰ ਫਿਰ ਵੀ ਮਿਨਿਸਟਰੀ ਦਿੱਤੀ ਗਈ ਹੈ, ਵੱਡੀ ਗੱਲ ਹੈ। ਲੇਕਿਨ ਹਾਰ ਦੀ ਅਗਰ ਗੱਲ ਕਰੀਏ, ਉਸ ਤੋਂ ਬਾਵਜੂਦ ਲੱਗਦਾ ਹੈ ਕਿ ਉਹ ਸੋਚ ਕੰਮ ਕਰੇਗੀ ਕਿ ਇਹ ਨਹੀਂ ਹੋਏਗਾ ਕਿ ਲੁਧਿਆਣਾ ਤੋਂ ਜਿੱਤੇ ਨਹੀਂ?
ਨਹੀਂ, ਐਸਾ ਕੁਝ ਨਹੀਂ। ਜੇ ਐਸੀ ਸੋਚ ਹੁੰਦੀ ਤਾਂ ਫਿਰ ਮੰਤਰੀ ਹੀ ਕਿਉਂ ਬਣਾਉਂਦੇ? ਕਿਉਂਕਿ ਲੁਧਿਆਣਾ ਔਰ ਪੰਜਾਬ ਦੇ ਲਈ ਮਾਨਨੀਯ ਮੋਦੀ ਜੀ ਦੇ ਦਿਲ ਦੇ ਵਿੱਚ ਬੜੇ ਅਰਮਾਨ ਨੇ ਕਿ ਪੰਜਾਬ ਜਿਹੜਾ ਹੈ ਉਹ ਅੱਗੇ ਵਧੇ, ਪੰਜਾਬ ਜੋ ਹੈ ਖੁਸ਼ੀਆਂ ਦੇ ਵਿੱਚ ਆਵੇ, ਪੰਜਾਬ ਦੀ ਇਕੋਨਮੀ ਅੱਗੇ ਵਧੇ ਔਰ ਉਹਦੇ ਵਿੱਚ ਕੋਈ ਅੜਚਨ ਨਾ ਆਵੇ। ਬੇਸ਼ੱਕ ਇੱਥੋਂ ਕਾਂਗਰਸ ਪਾਰਟੀ ਜਿੱਤ ਗਈ, ਰਾਜਾ ਵੜਿੰਗ ਜਿੱਤ ਗਏ, ਮਗਰ ਉਹਨਾਂ ਨੇ ਤਾਂ ਥੋੜ੍ਹੇ ਦਿਨ ਸ਼ਾਇਦ ਰਹਿਣਗੇ ਇੱਥੇ ਕਿ ਨਹੀਂ ਰਹਿਣਗੇ, ਕੋਈ ਪਤਾ ਨਹੀਂ ਹੈ। ਔਰ ਲੁਧਿਆਣਾ ਦੀ ਨਬਜ ਬਾਰੇ ਵੀ ਉਹਨਾਂ ਨੂੰ ਕੋਈ ਪਤਾ ਨਹੀਂ ਹੈ। ਬਿੱਟੂ ਜੀ ਦਾ ਇਹ ਹੈ ਕਿ ਲੁਧਿਆਣਾ ਔਰ ਪੰਜਾਬ ਦੀ ਨਬਜ ਇਹਨਾਂ ਨੂੰ ਪਤਾ ਹੈ, ਕਿਉਂਕਿ ਪਿਛੋਕੜ ਤੋਂ ਹੀ ਜੋ ਪੰਜਾਬ ਦੇ ਹਾਲਾਤ ਨੂੰ ਜੋ ਸੁਧਾਰਿਆ ਹੈ ਇਹਨਾਂ ਦੇ ਦਾਦਾ ਜੀ ਨੇ, ਅੱਜ ਪੰਜਾਬ ਦਾ ਹਰ ਇੱਕ ਜੋ ਸਾਡੀ ਉਮਰ ਵਾਲਾ ਵਸਿੰਦਾ ਹੈ, ਉਹਨੂੰ ਤਾਂ ਪਤਾ ਹੈ ਕਿ ਭਾਈ ਕੀ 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 ਸੀ, ਕਿਹੜੇ ਹਾਲਾਤ ਸੀ, ਕਿੱਦਾਂ ਦੇ ਹਾਲਾਤ ਸੀ ਔਰ ਕਿੱਦਾਂ ਦੇ ਹਾਲਾਤਾਂ 'ਚੋਂ ਪੰਜਾਬ 'ਚੋਂ ਖਤਮ ਕਰਕੇ, ਉਸ ਅੱਤਵਾਦ ਨੂੰ ਖਤਮ ਕਰਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ, ਭਾਈਚਾਰੇ ਦਾ ਉਹੀ ਦੁਬਾਰਾ ਸਾਂਝ ਪਾਈ ਹੈ। ਔਰ ਅੱਜ ਫੇਰ ਪੰਜਾਬ ਦੇ ਵਿੱਚ ਉਹੀ ਸ਼ਕਤੀਆਂ ਉੱਭਰ ਰਹੀਆਂ, ਤੇ ਉਸ ਦਾ ਜਵਾਬ ਮੈਂ ਸਮਝਦਾ ਬਿੱਟੂ ਜੀ ਨੇ ਜੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਵਪਾਰਿਕ ਤੌਰ ਤੇ, ਇੰਡਸਟਰੀ ਦੇ ਤੌਰ ਤੇ ਹਰ ਤਬਕੇ ਦੇ ਨਾਲ ਇਹਨਾਂ ਦੇ ਤਾਲੁਕ ਨੇ। ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਕੋਈ ਵੀ ਨਵਾਂ ਵਿਅਕਤੀ ਆਉਂਦਾ ਹੈ ਪਾਰਟੀ ਦੇ ਵਿੱਚ ਤੇ ਕਾਰਜਕਰਤਾ ਉਨੀ ਜਲਦੀ ਨਾਲ ਉਹਦੇ ਨਾਲ ਮਿਕਸਅਪ ਨਹੀਂ ਹੁੰਦਾ, ਮਗਰ ਤੁਸੀਂ ਪੂਰੀ ਕੈਂਪੇਨ ਦੇ ਵਿੱਚ ਦੇਖਿਆ ਹੋਣਾ, ਕੋਈ ਕਾਰਜਕਰਤਾ, ਕੋਈ ਵਿਅਕਤੀ ਆਪ ਮੁਹਾਰੇ ਲੱਗਾ ਸੀ। ਉਹਨੂੰ ਇਹ ਲੱਗ ਰਿਹਾ ਸੀ ਵੀ ਇਹ ਅਸੀਂ ਆਪਣਾ ਕੰਮ ਨਹੀਂ ਕਰ ਰਹੇ, ਅਸੀਂ ਮੋਦੀ ਜੀ ਦਾ ਕੰਮ ਕਰ ਰਹੇ, ਅਸੀਂ ਬਿੱਟੂ ਜੀ ਦਾ ਕੰਮ ਕਰ ਰਹੇ, ਅਸੀਂ ਰਾਮ ਕਾਜ ਕਰਦੇ ਪਏ ਹਾਂ। ਔਰ ਇਸ ਤਰੀਕੇ ਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੇ ਸਾਡੀ ਵੋਟ ਪਰਸੈਂਟ ਕਿੰਨੀ ਵਧੀ ਔਰ ਅਸੀਂ 5 ਸੀਟਾਂ ਤੇ ਜਿੱਤੇ ਵੀ। ਸੋ ਇਹ ਬਹੁਤ, ਔਰ ਦੇਖੋ ਜਿਹੜੀ ਸਰਕਾਰ ਹੈ ਉਹ ਕਿਸੇ ਇੱਕ ਸੀਟ ਤੇ ਵੀ ਨਹੀਂ ਜਿੱਤ ਸਕੀ। ਜੇ 9 ਦੀ 9 ਵਿਧਾਨ ਸਭਾ ਦੀ ਗੱਲ ਕਰੀਏ ਔਰ ਸਾਡੇ ਜਿਹੜੇ MLA ਸਾਹਿਬ ਸੀ ਲੁਧਿਆਣਾ ਸੈਂਟਰ ਤੋਂ, ਜਿਹੜੇ MP ਦੇ ਕੈਂਡੀਡੇਟ ਵੀ ਸੀ, ਉਹ ਆਪਣੀ ਸੀਟ ਵੀ ਨਹੀਂ ਬਚਾ ਸਕੇ। ਐਸੀ ਹਨੇਰੀ ਬਿੱਟੂ ਜੀ ਦੇ ਨਾਂ ਦੀ ਔਰ ਭਾਰਤੀ ਜਨਤਾ ਪਾਰਟੀ ਦੇ ਨਾਂ ਦੀ ਲੁਧਿਆਣਾ ਸ਼ਹਿਰ ਦੇ ਵਿੱਚ ਚੱਲ ਰਹੀ ਸੀ।
ਪਿੰਡਾਂ 'ਚ ਸਰ ਵੋਟ ਨਹੀਂ ਪਈ, ਲੇਕਿਨ ਸ਼ਹਿਰਾਂ ਦੇ ਵਿੱਚ ਜੋ ਹੈ ਬਿੱਟੂ ਜੀ ਨੂੰ ਕਾਫੀ ਵੋਟ ਪਈ ਹੈ, ਈਵਨ ਜਿੱਤੇ ਹੀ ਨੇ ਸ਼ਹਿਰਾਂ ਵਿੱਚ। ਸੋ ਪਿੰਡਾਂ ਦਾ ਜੋ ਵੀ ਰੀਜ਼ਨ ਰਿਹਾ ਹੈ ਕਿਸਾਨਾਂ ਦਾ ਜਾਂ ਪਿੰਡ ਦੇ ਲੋਕਾਂ ਦਾ, ਉਹ ਰੀਜ਼ਨ ਨੂੰ ਸੋਲਵ ਕਰਨਾ ਬਹੁਤ ਜ਼ਰੂਰੀ ਹੈ ਕਿ ਬਿੱਟੂ ਜੀ ਇੱਕ ਉਹ ਬਣਨਗੇ ਵਿੱਚ, ਅਗਰ ਕਹਿ ਦਈਏ ਕਿ ਇੱਕ ਸਰਕਾਰ ਦੇ ਵਿੱਚ ਤੇ ਕਿਸਾਨਾਂ ਦੇ ਵਿੱਚ ਇੱਕ ਤਾਲਮੇਲ ਬਿਠਾਣਗੇ ਉਹ?
ਦੇਖੋ, ਉਹ ਤਾਂ ਉਹਨਾਂ ਦਾ ਕੰਮ ਹੈ, ਉਹ ਜ਼ਰੂਰ ਕਰਨਗੇ, ਮਗਰ ਮੈਂ ਇਸ ਕੈਂਪੇਨ ਦਾ ਹਿੱਸਾ ਰਿਹਾ, ਮੈਂ ਪਿੰਡਾਂ ਸ਼ਹਿਰਾਂ 'ਚ ਹਰ ਜਗ੍ਹਾ ਘੁੰਮਦਾ ਰਿਹਾ। ਮੈਨੂੰ ਦੇਖਣ 'ਚ ਕੀ ਮਿਲਦਾ ਸੀ ਕਿ ਜਥੇਬੰਦੀਆਂ ਦੇ ਨਾਂ 'ਤੇ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਲੋਕ, ਕਈ ਜਗ੍ਹਾ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਿਆ ਹੋਣਾ ਕਿ ਉਹੀ ਲੋਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਪਿੱਛੇ ਖੜ੍ਹੇ ਹੈ, ਉਹੀ ਲੋਕ ਜਿਹੜੇ ਆ ਉਹ ਕਾਂਗਰਸ ਪਾਰਟੀ ਦੇ ਕੈਂਡੀਡੇਟ ਦੇ ਪਿੱਛੇ ਖੜ੍ਹੇ ਹੈ, ਹੈ ਨਾ?
ਜੀ, ਇਹ ਬਹੁਤ ਦੇਖਣ ਨੂੰ ਮਿਲਿਆ।
ਦੇਖਣ ਨੂੰ ਮਿਲਿਆ ਨਾ। ਯਾਨੀ ਕਹਿਣ ਦਾ ਮਤਲਬ ਇਹ ਹੈ ਵੀ ਇਹ ਰਲ ਮਿਲ ਕੇ ਇੱਕ ਮਿਲੀ ਜੁਲਾ ਸਿਸਟਮ ਚਲਾ ਰਹੇ ਸੀ। ਔਰ ਪਿੰਡਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਕੈਂਪੇਨ ਕਰਨ ਦਾ ਹੀ ਮੌਕਾ ਨਹੀਂ ਦਿੱਤਾ ਗਿਆ, ਕਿਉਂ ਨਹੀਂ ਦਿੱਤਾ ਗਿਆ? ਇਸ ਕਰਕੇ ਨਹੀਂ ਦਿੱਤਾ ਗਿਆ ਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਦੀਆਂ ਕਾਰਗੁਜ਼ਾਰੀਆਂ ਕੀ ਨੇ, ਅਤੇ ਜੇ ਆਮ ਆਦਮੀ ਪਾਰਟੀ ਆਪਣਾ ਇਲੈਕਸ਼ਨ ਢੰਗ ਨਾਲ ਲੜਦੀ ਤੇ 100% ਸੀ ਬਿੱਟੂ ਜੀ ਜਿੱਤਦੇ। ਆਮ ਆਦਮੀ ਪਾਰਟੀ ਨੇ ਸਰੈਂਡਰ ਕਰਤਾ, ਆਮ ਆਦਮੀ ਪਾਰਟੀ ਨੇ ਆਪਣੇ ਹੱਥ ਖੜ੍ਹੇ ਕਰਤੇ ਔਰ ਪਿੰਡਾਂ 'ਚ ਸਾਨੂੰ ਜਾਣ ਨਹੀਂ ਦਿੱਤਾ। ਜਿੱਥੇ ਉਹਨਾਂ ਦਾ ਵੱਸ ਨਹੀਂ ਚੱਲਿਆ, ਉੱਥੇ ਦੇਖੋ ਅਸੀਂ ਕਿੰਨੀ ਹੁੰਮ ਹੁਮਾ ਕੇ ਜਿੱਤੇ ਹਾਂ।
ਕਿਉਂ ਜਾਣ ਕਿਉਂ ਨਹੀਂ ਦਿੱਤਾ ਸਰ, ਕੀ ਕਾਰਨ ਸੀਗਾ ਉਸਦਾ?
ਇੱਕ ਹਾਲਾਤ ਹੁੰਦੇ ਨਾ ਜੀ, ਉਹ ਹਾਲਾਤਾਂ ਦਾ ਨਾਜਾਇਜ਼ ਫਾਇਦਾ ਉਠਾ ਕੇ ਜੇ ਉਹ 4 ਲੋਕ ਨੇ ਤਾਂ 20 ਲੋਕ ਆਪਣੇ ਕਾਰਜਕਰਤਾ ਭੇਜ ਕੇ ਸਰਕਾਰੀ ਤੰਤਰ ਜੋ ਪੰਜਾਬ ਦਾ ਹੈ ਉਸ ਦਾ ਪੂਰਾ ਪ੍ਰਯੋਗ ਕਰਕੇ ਇੱਕ ਇਲੈਕਸ਼ਨ ਨੂੰ ਲੁੱਟਣ ਵਾਲਾ ਕੰਮ ਇਹਨਾਂ ਨੇ ਕੀਤਾ।
ਜੀ। ਜੀ।
ਸੋ ਐਸਾ ਹੋਇਆ, ਪਰ ਲੇਕਿਨ ਦੇਖੋ ਧੰਨ ਧੰਨ ਹੈ ਮੋਦੀ ਜੀ ਦੇ, ਉਹਨਾਂ ਨੇ ਉਸ ਪਾੜ ਨੂੰ ਪੈਣ ਨਹੀਂ ਦਿੱਤਾ। ਉਹਨਾਂ ਨੇ ਪੰਜਾਬ ਦੇ ਵਿੱਚੋਂ ਫਿਰ ਵੀ ਮੰਤਰੀ ਬਣਾ ਕੇ ਬਿੱਟੂ ਜੀ ਨੂੰ ਮਾਨ ਸਨਮਾਨ ਦਿੱਤਾ ਔਰ ਲੁਧਿਆਣੇ ਨੂੰ ਬੜਾ ਮਾਨ ਦਿੱਤਾ, ਪੰਜਾਬ ਨੂੰ ਮਾਨ ਦਿੱਤਾ। ਔਰ ਸਾਡੀਆਂ ਬੜੀਆਂ ਆਸਾਂ ਨੇ ਕਿ ਸਾਡੇ ਨਾਲ ਰਲ ਮਿਲ ਕੇ ਭਾਰਤੀ ਜਨਤਾ ਪਾਰਟੀ ਦੀ ਜੋ ਸੋਚ ਹੈ, ਜੋ ਮੋਦੀ ਜੀ ਦੀ ਸੋਚ ਹੈ, ਉਹ ਘਰ ਘਰ ਪਹੁੰਚਾਵਾਂਗੇ। ਅਸੀਂ ਪਿੰਡਾਂ 'ਚ ਵੀ ਜਾਵਾਂਗੇ, ਸ਼ਹਿਰਾਂ 'ਚ ਵੀ ਜਾਵਾਂਗੇ, ਹਰ ਉਸ ਘਰ ਤੱਕ ਜਾਵਾਂਗੇ ਜਿਹੜਾ ਘਰ ਨੇ ਸਾਨੂੰ ਨਹੀਂ ਵੀ ਵੋਟ ਪਾਈ, ਉਸ ਕੋਲ ਵੀ ਜਾ ਕੇ ਅਸੀਂ ਕਹਾਂਗੇ ਵੀ ਭਾਈ ਜੇ ਸਾਡੇ 'ਚ ਕੋਈ ਕਮੀ ਹੈ ਦੱਸੋ, ਅਸੀਂ ਦੂਰ ਕਰਨ ਨੂੰ ਤਿਆਰ ਹੈ।
ਜੀ।
ਅਤੇ ਪਰ ਲੇਕਿਨ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ, ਠੀਕ ਹੈ, ਜਿਨ੍ਹਾਂ ਨੇ ਵੋਟ ਪਾਈ ਉਹ ਉਹਨਾਂ ਦੇ ਵੀ ਮੰਤਰੀ ਨੇ, ਜਿਹਨੇ ਨਹੀਂ ਪਾਈ ਉਹਦੇ ਵੀ ਮੰਤਰੀ ਨੇ। ਸੋ ਬੜੀ ਨੇਕ ਨੀਤੀ ਦੇ ਨਾਲ ਹਰ ਉਸ ਵਿਅਕਤੀ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਅਗਰ ਬਿੱਟੂ ਜੀ ਦੀ ਗੱਲ ਕਰੀਏ, ਫੋਨ ਨਾ ਚੱਕਣ ਦੀ ਉਹਨਾਂ ਦੀ ਇੱਕ ਜੋ ਹੈਬਿਟ ਹੈ ਉਹ ਲੈ ਕੇ ਉਹ ਚਰਚਾ ਦਾ ਵਿਸ਼ਾ ਰਹੀ ਹੈ ਹਮੇਸ਼ਾ। ਸੋ ਉਹਦਾ ਕੀ ਕਹਿਣਾ ਚਾਹੋਗੇ, ਉਸ ਬਾਰੇ ਕੀ ਗੱਲਬਾਤ ਹੋਈ ਹੈ ਉਹਨਾਂ ਨਾਲ?
ਨਹੀਂ, ਐਸਾ ਨਹੀਂ, ਐਸਾ ਹੁੰਦਾ ਕੀ ਹੈ ਕਿ ਕਈ ਵਾਰ ਉਹ ਕਾਂਗਰਸ ਪਾਰਟੀ ਦੇ ਔਰ BJP ਦੇ ਵਿੱਚ ਇੱਕ ਬੁਨਿਆਦੀ ਅੰਤਰ ਹੈ। ਸਾਡਾ ਕਾਰਜਕਰਤਾ ਬੜਾ ਮੈਚੁਰਡ ਕਾਰਜਕਰਤਾ ਹੈ, ਠੀਕ ਹੈ ਨਾ। ਉਹ ਜਦ ਵੀ ਹਜੇ ਤੱਕ ਤਾਂ ਜਦੋਂ ਦਾ ਵੀ ਇਲੈਕਸ਼ਨ ਦੇ ਵਿੱਚ ਔਰ ਇਲੈਕਸ਼ਨ ਤੋਂ ਬਾਅਦ ਵੀ ਇਹ ਮੰਤਰੀ ਬਣਨ ਤੋਂ ਪਹਿਲਾਂ ਵੀ ਤੇ ਵਿੱਚ ਦੀ ਵੀ ਕਿਸੇ ਵੀ ਕਾਰਜਕਰਤਾ ਨੇ ਕੋਈ ਫੋਨ ਕੀਤਾ ਤੇ ਉਹਨਾਂ ਨੇ ਬੜਾ ਅਟੈਂਡ ਕੀਤਾ। ਜੇ ਨਹੀਂ ਕਿਸੇ ਵੇਲੇ ਅਟੈਂਡ ਕਰ ਸਕੇ ਤਾਂ ਘੰਟਾ 2 ਘੰਟੇ ਬਾਅਦ ਫੋਨ ਆ ਗਿਆ ਕਿ ਹਾਂਜੀ, ਤੁਹਾਡਾ ਫੋਨ ਆਇਆ ਸੀ, ਦੱਸੋ। ਸੋ ਉਹਨਾਂ ਦੇ ਬੜਾ ਨਿਜ਼ਾਮ ਹੈ, ਬੜੇ ਲੋਕ ਨੇ ਉਹਨਾਂ ਦੇ ਇੱਥੇ ਲੁਧਿਆਣੇ 'ਚ, ਬੜਾ ਨੈਟਵਰਕ ਹੈ, ਕੋਈ ਦਿੱਕਤ ਨਹੀਂ। ਜਿਹਦੇ ਨਹੀਂ ਸੁਣਦੇ, ਸਾਨੂੰ ਕਰੋ ਫੋਨ, ਕੋਈ ਗੱਲ ਨਹੀਂ, ਅਸੀਂ ਮਿਲਾ ਦਿਆਂਗੇ, ਕੋਈ ਇੱਦਾਂ ਦੀ ਦਿੱਕਤ ਵਾਲੀ ਗੱਲ ਨਹੀਂ।
ਸੋ ਇੰਡਸਟਰੀ ਦੀ ਗਰੋਥ ਹੋਏਗੀ, ਲੱਗਦਾ ਹੈ ਕਿ ਇੰਡਸਟਰੀ ਹੁਣ ਮੁੜ ਪਟਰੀ ਤੇ ਆ ਸਕੇਗੀ, ਕਿਉਂਕਿ ਕਾਫੀ ਇੰਡਸਟਰੀ ਪਲਾਨ ਕਰਨ ਦਾ ਸੋਚ ਰਹੀ ਸੀ ਪਿਛਲੇ ਸਾਲਾਂ ਦੇ।
ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ, ਮਗਰ ਉਹਦੇ ਲਈ ਜੋ ਸਟੇਟ ਦੀ ਸਰਕਾਰ ਹੈ, ਇਸ ਦੀ ਜੋ ਵਿਜ਼ਨ ਹੈ, ਇਸ ਨੂੰ ਬਦਲਣਾ ਬਹੁਤ ਜ਼ਰੂਰੀ ਹੈ। ਜਾਂ ਤਾਂ ਇਹ ਆਪਣੇ ਆਪ ਨੂੰ ਬਦਲਣ ਜਾਂ ਲੋਕ ਇਹਨਾਂ ਦਾ ਬਦਲ ਕਰ ਦੇਣਗੇ, ਕਿਉਂਕਿ ਹੁਣ ਪੰਜਾਬ ਨੂੰ ਰੋਕਿਆ ਨਹੀਂ ਜਾ ਸਕਦਾ। ਕਿਉਂਕਿ ਇਹ ਆ ਜਿਹੜੇ ਹੁਣ ਸੜਕਾਂ ਰੋਕ ਕੇ ਜਾਂ ਰੇਲਵੇ ਰੋਕ ਕੇ ਜਾਂ ਇਹ ਰੋਕ ਕੇ, ਤੁਸੀਂ ਦੇਖੋਗੇ ਬਹੁਤ ਸਾਰੇ ਲੋਕਾਂ ਦੇ ਨਾ ਆਰਡਰ ਕੈਂਸਲ ਹੋਏ ਆ। ਕਈ ਦੇਸ਼ਾਂ ਨੇ ਕਈ ਇੰਡਸਟਰੀਆਂ ਨੂੰ ਬਲੈਕ ਲਿਸਟ ਕਰਤਾ ਕਿ ਜੀ ਆਖੇ ਇਹ ਮਾਲ ਟਾਈਮ ਸਿਰ ਨਹੀਂ ਭੁਗਤਾਉਂਦੇ। ਕਾਰਨ ਕੀ? ਕਿ ਸਾਡਾ ਮਾਲ, ਸਾਡਾ ਰਾਅ ਮਟੀਰੀਅਲ ਟਾਈਮ ਸਿਰ ਨਹੀਂ ਆਉਂਦਾ, ਸਾਡਾ ਤਿਆਰ ਗੁੱਡਸ ਬਾਹਰ ਨਹੀਂ ਜਾ ਪਾਉਂਦੇ। ਕਈ ਤਰ੍ਹਾਂ ਦੀਆਂ ਸਮੱਸਿਆ ਆਈਆਂ। ਸੋ ਉਹਨਾਂ ਤੋਂ ਸਭ ਨੂੰ ਪਰਹੇਜ਼ ਕਰਨਾ ਚਾਹੀਦਾ ਹੈ ਔਰ ਪੰਜਾਬ ਸਰਕਾਰ ਨੂੰ ਵੀ ਔਰ ਸਾਡੇ ਜਥੇਬੰਦੀਆਂ ਨੂੰ ਵੀ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਪੰਜਾਬ ਦੀ ਆਰਥਿਕਤਾ, ਪੰਜਾਬ ਦਾ ਜੇ ਕਿਸਾਨੀ ਰੀੜ੍ਹ ਦੀ ਹੱਡੀ ਹੈ ਤੇ ਇੰਡਸਟਰੀ ਵੀ ਰੀੜ੍ਹ ਦੀ ਹੱਡੀ ਹੈ, ਕਿਉਂਕਿ ਇੰਡਸਟਰੀ ਤੋਂ ਬਿਨਾਂ ਰੈਵਨਿਊ ਜਨਰੇਟ ਨਹੀਂ ਹੋ ਸਕਦਾ, ਇੰਡਸਟਰੀ ਤੋਂ ਬਿਨਾਂ EMPLOYMENT generate ਨਹੀਂ ਹੋ ਸਕਦੀ, ਇੰਡਸਟਰੀ ਤੋਂ ਬਿਨਾਂ ਕੋਈ ਵੀ ਪ੍ਰਦੇਸ਼ ਗਰੋ ਨਹੀਂ ਕਰ ਸਕਦਾ। ਸਿਰਫ ਕ੍ਰਿਸ਼ੀ ਬਹੁਤ ਜ਼ਰੂਰੀ ਹੈ, ਸਾਡੇ ਸਾਰਿਆਂ ਵਾਸਤੇ ਜ਼ਰੂਰੀ ਹੈ, ਕਿਸਾਨ ਬੜਾ ਜ਼ਰੂਰੀ ਹੈ, ਮਗਰ ਨਾਲ ਨਾਲ ਉਹ ਖਿੱਤੇ ਵੀ ਜ਼ਰੂਰੀ ਨੇ ਜਿਹੜੇ ਪੰਜਾਬ ਦੀ ਆਰਥਿਕਤਾ ਨੂੰ ਚਲਾਉਂਦੇ ਨੇ ਔਰ ਉਹਨਾਂ ਦੇ ਵਿੱਚ ਨਿਰਵਿਘਨ ਚੱਲਣਾ ਚਾਹੀਦਾ। ਔਰ ਇਹ ਸਰਕਾਰ ਨੇ ਤਾਂ ਜਦੋਂ ਦੀ ਆਈ ਹੈ, ਲਾਅ ਐਂਡ ਆਰਡਰ ਦੇ ਵੀ ਹਾਲਾਤ ਤੁਹਾਨੂੰ ਨਜ਼ਰ ਆਉਂਦੇ ਹੈ ਔਰ ਬਾਕੀ ਵੀ ਤੁਹਾਨੂੰ ਦਿਖਦਾ ਹੈ ਕਿ ਨਸ਼ਾ ਘਰ ਘਰ ਵਿਕ ਰਿਹਾ ਹੈ, ਨੌਜਵਾਨੀ ਬਾਹਰ ਜਾ ਰਹੀ ਹੈ ਔਰ ਪੈਸਾ ਧੜਾ ਧੜ ਬਾਹਰ ਜਾ ਰਿਹਾ ਹੈ। ਜਿਹੜਾ ਨੌਜਵਾਨ ਜਾਂਦਾ, 20, 30, 50 ਲੱਖ ਰੁਪਇਆ ਨਾਲ ਲੈ ਕੇ ਜਾਂਦਾ, ਫਿਰ ਉਹ ਫੈਮਲੀਆਂ ਨੂੰ ਵੀ ਲੈ ਜਾਂਦਾ ਔਰ ਪੰਜਾਬ ਦੀ ਬਹੁਤ ਵੱਡਾ ਦੁਖਾਂਤ ਹੈ ਇਹ ਔਰ ਇਹਦੇ ਤੋਂ ਬਚਣ ਦੀ ਲੋੜ ਹੈ ਔਰ ਪੰਜਾਬ ਸਰਕਾਰ ਨੂੰ ਹੋਸ਼ ਕਰਨਾ ਚਾਹੀਦਾ। ਕੇਂਦਰ ਸਰਕਾਰ ਨੇ ਤਾਂ ਆਪਣਾ ਹੱਥ ਪੰਜਾਬ ਵੱਲ ਨੂੰ ਹਾਰਨ ਦੇ ਬਾਵਜੂਦ ਵਧਾਤਾ ਹੈ ਔਰ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਸਾਰੇ ਭਾਜਪਾ ਦੇ ਸਾਰੇ ਕਾਰਜਕਰਤਾ, ਤਮਾਮ ਲੀਡਰ, ਕਾਰਜਕਰਤਾ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਕਿਉਂਕਿ ਅਸੀਂ ਪਹਿਲਾਂ ਪੰਜਾਬੀ ਹਾਂ, ਫਿਰ ਭਾਜਪਾਈ ਹਾਂ। ਸੋ ਅਸੀਂ ਅੱਗੇ ਵਧਾਉਣ ਨੂੰ ਤਿਆਰ ਹੈ, ਸਾਰੇ ਲੋਕ ਕੰਮ ਕਰਨ ਨੂੰ ਤਿਆਰ ਹੈ, ਮਗਰ ਇਹ ਸਰਕਾਰ ਜਿਹੜੀ ਹੈ, ਇਸ ਦੀਆਂ ਜਿਹੜੀਆਂ ਅੜਚਨਾਂ ਜਿਹੜੀਆਂ ਇਹ ਪਾਉਂਦੀ ਹੈ, ਇਹ ਤੋਂ ਇਹਨੂੰ ਬਚਣਾ ਚਾਹੀਦਾ।
ਸੋ ਪੰਜਾਬ ਟ੍ਰੇਡ ਸੈੱਲ ਦੇ ਸਰ ਪ੍ਰਧਾਨ ਵੀ ਹੋ ਤੁਸੀਂ ਭਾਜਪਾ ਦੇ। ਹਲਵਾਰਾ ਏਅਰਪੋਰਟ ਦੀ ਗੱਲ ਕਰੀਏ, ਹਮੇਸ਼ਾ ਇੰਡਸਟਰੀ ਦੀ ਡਿਮਾਂਡ ਤੁਹਾਡੇ ਕੋਲ ਵੀ ਪਹੁੰਚੀ ਹੋਣੀ, ਉਸ ਨੂੰ ਲੈ ਕੇ ਕੀ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ, ਅੱਗੇ ਤੱਕ ਪਹੁੰਚਾਓਗੇ?
ਬਿਲਕੁਲ, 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 ਔਰ ਬਹੁਤ ਜਲਦੀ ਉਹ ਸ਼ੁਰੂ ਹੋ ਜਾਣਾ। ਥੋੜ੍ਹੇ ਦਿਨ ਪਹਿਲਾਂ ਮਾਨਨੀ ਅਮਿਤ ਸ਼ਾਹ ਜੀ ਜਿਸ ਦਿਨ ਲੁਧਿਆਣਾ ਆਏ ਸੀ ਫੇਰੀ ਤੇ, ਤੇ ਉਸ ਦਿਨ ਮੈਂ ਉੱਥੇ ਉਹਨਾਂ ਨੂੰ ਏਅਰਪੋਰਟ 'ਤੇ ਸੀ ਆਫ ਕਰਨ ਗਿਆ ਸੀ ਤੇ ਉੱਥੇ ਬਹੁਤ ਸਾਰਾ ਕੰਮ ਤਾਂ ਹੋ ਚੁੱਕਾ ਲਗਭਗ, ਬਹੁਤ ਜਲਦੀ ਉਹਦੇ ਤਿਆਰ ਹੋ ਜਾਣਾ। ਕੰਮ ਬੜਾ ਯੁੱਧ ਸਤਰ 'ਤੇ ਹੈ ਔਰ ਬਹੁਤ ਜਲਦੀ ਉਹਨੇ ਸ਼ੁਰੂ ਹੋ ਜਾਣਾ। ਰੇਲਵੇ ਦਾ ਤੁਹਾਨੂੰ ਪਤਾ ਹੋ ਹੀ ਗਿਆ, ਰੇਲ ਕੋਰੀਡੋਰ ਵੀ ਬਣ ਹੀ ਗਿਆ ਤੇ ਹੁਣ ਪੰਜਾਬ ਦੀ ਔਰ ਐਕਸਪ੍ਰੈਸ ਵੇ ਵੀ ਤੁਹਾਨੂੰ ਪਤਾ ਹੈ ਕਿ ਸਰਕਾਰ ਬਣਾ ਹੀ ਰਹੀ ਹੈ ਤੇ ਕਨੈਕਟੀਵਿਟੀ ਤਾਂ ਬਹੁਤ ਜ਼ਬਰਦਸਤ। ਜਦ ਪ੍ਰੋਜੈਕਟ ਪੂਰੇ ਹੋਣੇ ਆ ਤੇ ਪੰਜਾਬ ਮਤਲਬ ਬਹੁਤ ਅੱਛੇ ਤਰੀਕੇ ਨਾਲ ਕਨੈਕਟਡ ਹੋ ਜਾਣਾ। ਪਰ ਲੇਕਿਨ ਔਰ ਕੇਂਦਰ ਸਰਕਾਰ ਨੇ ਆਪਣਾ ਨੁਮਾਇੰਦਾ ਵੀ ਸਮਝ ਲਓ ਕਿ ਬਿੱਟੂ ਜੀ ਦੇ ਰੂਪ ਵਿੱਚ ਸਾਡੇ ਇੱਥੇ ਬਿਠਾ ਦਿੱਤਾ। ਮੈਨੂੰ ਵੀ ਬੋਰਡ ਆਫ ਟਰੇਡ ਦੇ ਵਿੱਚ ਪਾਇਆ ਦਾ ਤੇ ਚਲੋ ਅਸੀਂ ਵੀ ਕੰਮ ਕਰਦੇ ਹਾਂ। ਸੋ ਅੱਗੇ ਵਧਾਉਣ ਦਾ ਟਾਈਮ ਹੈ ਔਰ ਇਹ ਸਰਕਾਰ ਨੂੰ ਚਾਹੀਦਾ ਵੀ ਅੜਚਨਾ ਪਾਉਣ ਦੀ ਬਜਾਏ ਪੰਜਾਬ ਦੇ ਉਦਯੋਗ ਔਰ ਵਪਾਰ ਦੀਆਂ ਨੀਤੀਆਂ ਨੂੰ ਸਹੀ ਕਰੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਮਿਲ ਕੇ ਪੰਜਾਬ ਨੂੰ ਅੱਗੇ ਵਧਾਵੇ।
ਸੋ ਬਿਲਕੁਲ ਹਰ ਇੱਕ ਵਿਅਕਤੀ ਜੋ ਹੈ, ਹਰ ਇੱਕ ਵਰਗ ਦਾ ਵਿਅਕਤੀ, ਚਾਹੇ ਉਹ ਸਨਅਤਕਾਰ ਹੈ, ਚਾਹੇ ਕਿਸੇ ਵੀ ਵਰਗ ਤੋਂ ਬਿਲੋਂਗ ਕਰਦੇ ਨੇ, ਉਹ ਇਹੀ ਕਹਿ ਰਹੇ ਨੇ ਕਿ ਲੁਧਿਆਣਾ ਨੂੰ ਇੱਕ ਤੋਹਫਾ ਜੋ ਹੈ ਜ਼ਰੂਰ ਮਿਲਿਆ, ਪੰਜਾਬ ਨੂੰ ਇੱਕ ਤੋਹਫਾ ਜ਼ਰੂਰ ਮਿਲਿਆ ਭਾਜਪਾ ਸਰਕਾਰ ਵੱਲੋਂ ਤੇ ਜਿਸ ਦਾ ਉਪਯੋਗ ਜੋ ਹੈ ਜ਼ਰੂਰ ਕੀਤਾ ਜਾਏਗਾ ਤੇ ਜਲਦ ਤੋਂ ਜਲਦ ਜੋ ਦਿੱਕਤਾਂ ਨੇ, ਸਪੈਸ਼ਲੀ ਅਗਰ ਰੇਲ ਗੱਲ ਕਰੀਏ ਏਅਰਪੋਰਟ ਦੀ, ਜੋ ਸਭ ਤੋਂ ਮੇਜਰ ਦਿੱਕਤ ਇੰਡਸਟਰੀਲਿਸਟ ਨੂੰ ਫੇਸ ਕਰਨੀ ਪੈਂਦੀ ਹੈ, ਕਿਉਂਕਿ ਹਮ ਜਾਂ ਤਾਂ ਮੋਹਾਲੀ ਜਾਣਾ ਪੈਂਦਾ ਹੈ ਜਾਂ ਤਾਂ ਦਿੱਲੀ ਤੋਂ ਜੋ ਹੈ ਕਨੈਕਟੀਵਿਟੀ ਹੁੰਦੀ ਹੈ, ਜਿਸ ਕਾਰਨ ਕਾਫੀ ਜ਼ਿਆਦਾ ਦਿੱਕਤਾਂ ਆਉਂਦੀਆਂ ਤੇ ਉਹ ਏਅਰਪੋਰਟ ਦਾ ਸੋਲੂਸ਼ਨ ਜੋ ਹੈ ਜਲਦ ਤੋਂ ਜਲਦ ਕੀਤਾ ਜਾਏ, ਜਲਦ ਤੋਂ ਜਲਦ ਜੋ ਹੈ ਉਹ ਸਟਾਰਟ ਕਰਵਾਇਆ ਜਾਏਗਾ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਸਾਕਸ਼ੀ ਸ਼ਰਮਾ, the summer news.